ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਮੈਂ ਅੱਜ ਆਈ ਹੋਈ ਸੀ ਜੀ ਇੱਥੇ ਮਾਰਕੀਟ ਨਾਭੇ, ਤੇ ਇੱਥੇ ਅਸੀਂ ਪੁਰਾਣੀਆਂ ਕਚਹਿਰੀਆਂ ਦੇ ਕੋਲ ਖੜੇ ਸੀ। ਸ਼ਾਪਿੰਗ ਅਸੀਂ ਸਾਰੀ ਆਲਮੋਸਟ ਕਰ ਲਈ ਹੈ। ਅੱਜ ਮੈਂ ਆਈ ਹੋਈ ਸੀਗੀ ਆਪਣੇ ਘਰ ਦਾ ਥੋੜਾ ਛੋਟਾ ਮੋਟਾ ਸਾਮਾਨ ਲੈਣ, ਜਿੱਦਾਂ ਕਿ ਆਪਣੇ ਡੋਰ ਮੈਟਸ ਹੋ ਗਏ ਜਾਂ ਫਿਰ ਬਾਥਰੂਮ ਦਾ ਜੋ ਵੀ ਸੈਨੇਟਰੀ ਦਾ ਸਮਾਨ ਹੋ ਗਿਆ, ਮੈਂ ਉਹ ਸਭ ਲੈਣ ਆਈ ਹੋਈ ਸੀ। ਸ਼ਾਪਿੰਗ ਮੈਂ ਸਾਰੀ ਕਰ ਲਈ ਹੈ ਤੇ ਮੈਂ ਸ਼ਾਪਿੰਗ ਦਾ ਵਲੌਗ ਬਿਲਕੁਲ ਵੀ ਨਹੀਂ ਬਣਾ ਪਾਈ ਕਿਉਂਕਿ ਮੇਰਾ ਫੋਨ ਰਹਿ ਗਿਆ ਸੀ ਗੱਡੀ ਦੇ ਵਿੱਚ। ਤੇ ਮੈਂ ਤੁਹਾਨੂੰ ਘਰ ਜਾ ਕੇ ਸਾਰੀ ਸ਼ਾਪਿੰਗ ਦਿਖਾਵਾਂਗੀ। ਫਿਲਹਾਲ ਅਸੀਂ ਇੱਥੇ ਖੜੇ ਸੀ, ਡੈਡੀ ਕਰ ਰਹੇ ਨੇ ਵੇਟ ਦੁਕਾਨ ਵਾਲੇ ਦੀ, ਕਿਉਂਕਿ ਅਸੀਂ ਸਮਾਨ ਵਗੈਰਾ ਸਾਰਾ ਕੁਝ ਲੈ ਕੇ ਅਸੀਂ ਉੱਥੇ ਦੁਕਾਨ ਤੇ ਰੱਖ ਆਏ ਸੀ। ਉਹ ਕਹਿੰਦੇ ਅਸੀਂ ਰੇਹੜੀ 'ਚ ਭੇਜ ਦਾਂਗੇ, ਕਿਉਂਕਿ ਅਸੀਂ ਗੱਡੀ ਇੱਥੇ ਕਾਫੀ ਦੂਰ ਪਾਰਕਿੰਗ ਕੀਤੀ ਹੋਈ ਸੀਗੀ, ਤਾਂ ਕਰਕੇ ਅਸੀਂ ਨਾ ਸਮਾਨ ਉੱਥੇ ਹੀ ਰੱਖ ਆਏ ਸੀਗੇ। ਤੇ ਹੁਣ ਬਸ ਆਪਣਾ ਸਮਾਨ ਆ ਰਿਹਾ ਹੈ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਘਰ। ਆਉਂਦੇ ਆਉਂਦੇ ਮੈਂ ਲੈਣੀਆਂ ਸੀ ਇੱਥੇ ਥੋੜੀਆਂ ਜਿਹੀਆਂ ਵਾਈਪਸ, ਨੇਲ ਵਾਈਪਸ ਲੈਣੀਆਂ ਸੀ, ਮੈਂ ਉਹ ਬਾਏ ਕੀਤੀਆਂ। ਤੇ ਇੰਨਾ ਜ਼ਿਆਦਾ ਥੱਕ ਗਏ ਹਾਂ ਅਸੀਂ, ਤਕਰੀਬਨ ਆਏ ਸੀ 12:30 ਵਜੇ ਅਸੀਂ ਆ ਗਏ ਸੀਗੇ ਨਾਭੇ, ਤੇ ਤਕਰੀਬਨ ਹੁਣ ਟਾਈਮ ਹੋ ਗਿਆ ਆ 3:20। ਸਾਨੂੰ ਇੰਨਾ ਜ਼ਿਆਦਾ ਟਾਈਮ ਲੱਗ ਗਿਆ ਉੱਥੇ ਦੁਕਾਨ ਤੇ। ਰਸ਼ ਵੀ ਬਹੁਤ ਸੀਗਾ ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਦੇਖ ਪਰਖ ਕੇ ਸਮਾਨ ਲੈਣਾ ਹੁੰਦਾ, ਕਿਉਂਕਿ ਆਪਾਂ ਪੈਸੇ ਦੇਣੇ ਨੇ ਤਾਂ ਆਬਵੀਅਸਲੀ ਆਪਾਂ ਦੇਖ ਪਰਖ ਕੇ ਲਵਾਂਗੇ। ਤੇ ਕਾਫੀ ਜ਼ਿਆਦਾ ਸ਼ਾਪਿੰਗ ਕਰ ਲਈ ਆ ਅਸੀਂ। ਬਸ ਸੋਚ ਕੇ ਆਏ ਸੀ ਕਿ ਥੋੜਾ ਮੋਟਾ ਹੀ ਸਮਾਨ ਲੈਣਾ ਆ, ਬਟ ਉੱਥੇ ਦੁਕਾਨ ਤੇ ਜਾ ਕੇ ਸਾਨੂੰ ਕਾਫੀ ਕੁਝ ਸਮਾਨ ਪਸੰਦ ਆ ਗਿਆ ਤੇ ਅਸੀਂ ਫਟਾਫਟ ਸਾਰਾ ਸਮਾਨ ਲੈ ਲਿਆ। ਸਮਾਨ ਦੀ ਸ਼ਾਪਿੰਗ ਤਾਂ ਅਸੀਂ ਕਰ ਲਈ, ਬਟ ਸਾਨੂੰ ਬੈਠਿਆਂ ਨੂੰ ਇੱਥੇ ਤਕਰੀਬਨ ਅੱਧਾ ਘੰਟਾ ਹੋ ਗਿਆ ਤੇ ਦੁਕਾਨ ਵਾਲੇ ਹਜੇ ਤੱਕ ਸਾਨੂੰ ਤੱਕ ਸਮਾਨ ਲੈ ਕੇ ਨਹੀਂ ਪਹੁੰਚੇ। ਪਤਾ ਨਹੀਂ ਕਿੱਥੇ ਰਹਿ ਗਏ ਨੇਗੇ। ਤੇ ਇੰਨੀ ਜ਼ਿਆਦਾ ਘੁਟਨ ਮਹਿਸੂਸ ਹੋ ਰਹੀ ਹੈ ਨਾ ਗੱਡੀ ਦੇ ਵਿੱਚ। ਬਾਹਰ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਰਸ਼ ਆ, ਗੱਡੀਆਂ ਖੜੀਆਂ ਨੇ ਸਾਰੇ ਪਾਸੇ, ਕਿਉਂਕਿ ਵਿਆਹਾਂ ਦਾ ਸੀਜ਼ਨ ਆ ਗਿਆ ਆ। ਕਿਉਂਕਿ ਵਿਆਹਾਂ ਦੇ ਸੀਜ਼ਨ ਕਰਕੇ ਕਾਫੀ ਜ਼ਿਆਦਾ ਇੱਥੇ ਰਸ਼ ਹੋਇਆ ਹੋਇਆ ਆ। ਇਹ ਹੈ ਜੀ ਪੁਰਾਣੀਆਂ ਕਚਹਿਰੀਆਂ ਤੇ ਇੱਥੇ ਨੇੜੇ ਹੀ ਸਦਰ ਬਾਜ਼ਾਰ ਆ। ਸਦਰ ਬਾਜ਼ਾਰ ਜਾਣਾ ਹੋਵੇ ਤਾਂ ਇੱਥੇ ਪਾਰਕਿੰਗ ਵਗੈਰਾ ਤਾਂ ਨੇੜੇ ਹੈ ਨਹੀਂ, ਤੇ ਗੱਡੀਆਂ ਸਵੇਰ ਦੇ 9 ਵਜੇ ਤੋਂ ਸ਼ਾਮ ਦੇ 5 ਵਜੇ ਤੱਕ ਨਾਭੇ ਦੀ ਕਿਸੇ ਵੀ ਮਾਰਕੀਟ 'ਚ ਆਪਾਂ ਗੱਡੀ ਨਹੀਂ ਲੈ ਕੇ ਜਾ ਸਕਦੇ, ਅਲਾਉ ਨਹੀਂ ਹੈਗਾ। ਫਿਰ ਵੀ ਕਈ ਲੋਕ ਲੈ ਕੇ ਜਾਂਦੇ ਨੇ, ਬਟ ਅਸੀਂ ਨਹੀਂ ਲੈ ਕੇ ਜਾਂਦੇ। ਅਸੀਂ ਹਮੇਸ਼ਾ ਇੱਥੇ ਹੀ ਪਾਰਕ ਕਰ ਦਿੰਦੇ ਹੁੰਦੇ ਹਾਂ ਪੁਰਾਣੀਆਂ ਕਚਹਿਰੀਆਂ ਦੇ ਕੋਲ। ਤੇ ਆਲਮੋਸਟ ਸਾਰੇ ਲੋਕ ਇੱਥੇ ਹੀ ਗੱਡੀ ਪਾਰਕ ਕਰਦੇ ਨੇ, ਕਿਉਂਕਿ ਉੱਥੇ ਜ਼ਿਆਦਾ ਜਾਮ ਲੱਗ ਜਾਂਦਾ, ਗਲੀਆਂ ਦੇ ਵਿੱਚ ਜ਼ਿਆਦਾ ਲੈ ਕੇ ਨਹੀਂ ਜਾਂਦੇ। ਤੇ ਸ਼ਾਪਿੰਗ ਕਰਨ ਤੋਂ ਬਾਅਦ ਹੁਣ ਅਸੀਂ ਜਾਣਾ ਸੀ ਇੱਕ ਹੋਰ ਸ਼ਾਪ ਤੇ, ਤੇ ਅਸੀਂ ਅੱਜ ਘਰ ਦੇ ਲਈ ਦੇਖਣ ਜਾਣਾ ਸੀ ਨਵਾਂ ਫਰਨੀਚਰ। ਸਾਡੀ ਸਲਾਹ ਬਣ ਰਹੀ ਹੈ ਕਿ ਅਸੀਂ ਅੱਜ ਦੇਖ ਆਉਂਦੇ ਹਾਂ, ਕਿਉਂਕਿ ਆਏ ਹੋਏ ਹਾਂ ਤਾਂ ਉੱਧਰ ਵੀ ਜਾ ਆਉਂਦੇ ਹਾਂ, ਬਟ ਦੇਖਦੇ ਹਾਂ ਟਾਈਮ ਕਿੰਨਾ ਕੁ ਲੱਗਦਾ ਹੈ, ਕਿਉਂਕਿ ਹਜੇ ਤੱਕ ਦੁਕਾਨ ਵਾਲੇ ਸਾਡੇ ਕੋਲ ਪਹੁੰਚੇ ਨਹੀਂ ਹੈਗੇ ਸਮਾਨ ਲੈ ਕੇ। ਜਿੱਦਾਂ ਹੀ ਉਹ ਸਾਡੇ ਕੋਲ ਸਮਾਨ ਲੈ ਕੇ ਪਹੁੰਚਦੇ ਨੇ, ਅਸੀਂ ਸਮਾਨ ਕਰਕੇ ਗੱਡੀ ਦੇ ਵਿੱਚ ਸ਼ਿਫਟ, ਉਸ ਤੋਂ ਬਾਅਦ ਚੱਲਾਂਗੇ ਅਸੀਂ ਫਰਨੀਚਰ ਵਾਲੀ ਸ਼ਾਪ ਤੇ। ਤੇ ਜੇ ਕੁਝ ਪਸੰਦ ਆਇਆ ਤੇ ਉੱਥੇ ਵੀ ਜਾ ਕੇ ਕਰਾਂਗੇ ਸ਼ਾਪਿੰਗ। ਮੈਂ ਨਾਲ ਨਾਲ ਤੁਹਾਨੂੰ ਦਿਖਾਉਂਦੀ ਰਵਾਂਗੀ। ਸੋ ਫਿਲਹਾਲ ਤਾਂ ਮੈਂ ਬੈਠੀ ਹਾਂ ਇੱਥੇ ਜਦ ਤੱਕ ਉਹ ਨਹੀਂ ਆਣਗੇ। ਭੁੱਖ ਵੀ ਬਹੁਤ ਲੱਗ ਰਹੀ ਆ। 12, 12:30 ਵਜੇ ਦੇ ਅਸੀਂ ਘਰੋਂ ਆਏ ਹੋਏ ਆ ਤੇ 3:30 ਤੋਂ ਵੀ ਉੱਪਰ ਹੋਇਆ ਪਿਆ ਟਾਈਮ। ਇੰਨੀ ਜ਼ਿਆਦਾ ਭੁੱਖ ਲੱਗ ਰਹੀ ਆ। ਹਰਪਰਵੀਨ ਵੀ ਸਕੂਲੋਂ ਆ ਗਈ ਹੋਊਗੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਉਹ ਸਕੂਲ ਦਾ 1 ਜਾਂ 1:30 ਵਜੇ ਸਕੂਲੋਂ ਆ ਜਾਂਦੀ ਆ, ਕਿਉਂਕਿ ਵੱਡੇ ਬੱਚਿਆਂ ਦੇ ਚੱਲ ਰਹੇ ਨੇ ਐਗਜ਼ਾਮ, ਤਾਂ ਸਕੂਲ ਵਾਲੇ ਛੋਟੇ ਬੱਚਿਆਂ ਨੂੰ ਵੀ ਨਾਲ ਹੀ ਭੇਜ ਦਿੰਦੇ ਨੇਗੇ। ਤੇ ਮੈਂ ਡੈਡੀ ਨੂੰ ਕਹਿ ਰਹੀ ਸੀ ਵੀ ਜੇ ਆਪਾਂ ਥੋੜਾ ਬਹੁਤਾ ਹੋਰ ਲੇਟ ਆਉਂਦੇ ਤਾਂ ਉਹ ਆਪਣੇ ਨਾਲ ਹੀ ਆਉਂਦੀ, ਕਿਉਂਕਿ ਉਹਨੂੰ ਬੜਾ ਸ਼ੌਂਕ ਹੁੰਦਾ ਮਾਰਕੀਟ ਜਾਣ ਦਾ। ਡੈਡੀ ਵੀ ਅੱਕ ਗਏ ਨੇ, ਦੇਖੋ, ਖੜੇ ਖੜੇ ਉਹਨਾਂ ਦੀ ਵੇਟ ਕਰਦੇ ਕਰਦੇ। ਕਾਫੀ ਜ਼ਿਆਦਾ ਲੋਕ ਇੱਥੋਂ ਜਾ ਰਹੇ ਨੇਗੇ, ਆਲਮੋਸਟ ਗੱਡੀਆਂ ਨਿਕਲਣੀਆਂ ਸਟਾਰਟ ਹੋ ਗਈਆਂ ਨੇਗੀਆਂ। ਸਾਰੇ ਲੋਕ ਸ਼ਾਪਿੰਗ ਕਰਕੇ ਵੀ ਆ ਕੇ ਮੁੜ ਕੇ ਆ ਗਏ, ਬਟ ਇਹ ਹਜੇ ਤੱਕ ਨਹੀਂ ਆਏ ਹੈਗੇ ਸਾਡਾ ਸਮਾਨ ਲੈ ਕੇ। ਤੁਸੀਂ ਵੇਖੋ, ਡੈਡੀ ਵੇਟ ਕਰ ਰਹੇ ਨੇ ਕਿੰਨੇ ਟਾਈਮ ਦੇ। ਰੇਹੜੀ ਵਾਲਾ ਭਾਈ ਹਜੇ ਤੱਕ ਆਇਆ ਹੀ ਨਹੀਂ ਸਾਡੇ ਕੋਲ ਤੇ ਫਾਈਨਲੀ ਮੈਂ ਆ ਗਈ ਹਾਂ ਵੇਖਣ ਵਾਸਤੇ ਉਹਨੂੰ। ਮੈਂ ਤਕਰੀਬਨ ਤਕਰੀਬਨ ਚਲੇ ਗਏ ਸੀ। ਫਿਲਹਾਲ ਮੈਂ ਸ਼ਾਪ ਤੇ ਹੁਣ ਖੁਦ ਜਾ ਕੇ ਆਈ ਹਾਂ ਉੱਥੇ, ਤੇ ਉਹ ਰੇਹੜੀ ਵਾਲੇ ਭਾਈ ਅਜੇ ਉੱਥੇ ਹੈ ਨਹੀਂ ਸੀਗਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਥੋੜੇ ਟਾਈਮ ਤੱਕ ਤੁਹਾਡਾ ਸਮਾਨ ਭੇਜਦੇ ਹਾਂ। ਚੱਲਦੇ ਹਾਂ। ਮੈਂ ਵਾਪਸ ਕਚਹਿਰੀਆਂ ਕੋਲ ਆ ਗਈ ਹਾਂ ਤੇ ਇਹ ਨਾ ਬਹੁਤ ਸੋਹਣੀਆਂ ਨੇ ਪੁਰਾਣੀਆਂ ਕਚਹਿਰੀਆਂ ਨੇ ਜਿਹੜੀਆਂ, ਬਟ ਜੇ ਕਿਤੇ ਇਹਨਾਂ ਦੀ ਰੈਨੋਵੇਸ਼ਨ ਹੋ ਜਾਵੇ ਨਾ, ਇਹ ਇੱਕ ਪਰਫੈਕਟ ਟੂਰਿਸਟ ਪਲੇਸ ਔਰ ਪਰਫੈਕਟ ਪ੍ਰੀ ਵੈਡਿੰਗ ਲੋਕੇਸ਼ਨ ਬਣ ਸਕਦੀ ਹੈ। ਬਟ ਥੋੜੀ ਸਾਂਭ ਸੰਭਾਲ ਦੀ ਲੋੜ ਹੈ ਇਹਦੀ। ਦੇਖੋ ਤੁਸੀਂ ਆਲੇ ਦੁਆਲੇ ਕਿੰਨਾ ਮੈਂ ਨਾ ਹੁਣ ਖੁਦ ਜਾ ਕੇ ਆਈ ਹਾਂ ਸ਼ਾਪ ਤੇ, ਤੇ ਉਹਨਾਂ ਨੂੰ ਕਹਿ ਕੇ ਆਈ ਹਾਂ ਕਿ ਅਸੀਂ ਇੰਨੇ ਟਾਈਮ ਦੇ ਵੇਟ ਕਰ ਰਹੇ ਹਾਂ, ਤੁਸੀਂ ਸਾਡਾ ਸਮਾਨ ਨਹੀਂ ਭੇਜਿਆ ਗੱਡੀ 'ਚ। ਤੇ ਅੱਗੇ ਜਾ ਕੇ ਦੇਖਿਆ, ਉਹ ਕਹਿੰਦੇ ਹਜੇ ਤੁਹਾਨੂੰ ਕੋਈ ਰੇਹੜੀ ਵਾਲਾ ਭਾਈ ਨਹੀਂ ਮਿਲਿਆ। ਤੇ ਮੈਂ ਉਹਨਾਂ ਨੂੰ ਇੰਨਾ ਕਿਹਾ, ਇੰਨੀ ਦੂਰ ਸ਼ਾਪ ਸੀ, ਮੈਂ ਫਟਾਫਟ ਗਈ ਤੇ ਉਹ ਕਹਿੰਦੇ ਵੀ ਹੁਣ ਅਸੀਂ ਫੋਨ ਕੀਤਾ ਆ ਰੇਹੜੀ ਵਾਲੇ ਨੂੰ ਤੇ ਉਹ ਆਏਗਾ, ਫਿਰ ਉਹ ਉਹਦੇ 'ਚ ਸਮਾਨ ਲੋਡ ਕਰਨਗੇ, ਫਿਰ ਉਹ ਸਾਡੀ ਗੱਡੀ ਤੇ ਛੱਡ ਕੇ ਜਾਣਗੇ। ਹੁਣ ਸਾਨੂੰ ਇੰਨਾ ਜ਼ਿਆਦਾ ਟਾਈਮ ਹੋਰ ਵੇਟ ਕਰਨਾ ਪਊਗਾ। ਸੀਰੀਅਸਲੀ ਮੈਂ ਇੰਨੀ ਥੱਕ ਗਈ, ਇੰਨੀ ਪਿਆਸ ਲੱਗ ਰਹੀ ਆ, ਹੁਣ ਗੱਡੀ 'ਚ ਵੀ ਪਾਣੀ ਨਹੀਂ ਹੈਗਾ ਮੈਨੂੰ ਲੱਗਦਾ। ਤੇ ਇੰਨਾ ਗੁੱਸਾ ਚੜ ਰਿਹਾ ਨਾ ਮੈਨੂੰ, ਕਿਉਂਕਿ ਤਕਰੀਬਨ ਸਾਨੂੰ 1 ਤੋਂ 1.5 ਘੰਟਾ ਹੋ ਗਿਆ ਆ ਇਸੇ ਕੰਮ ਦੇ ਵਿੱਚ। ਸਾਡਾ ਸਮਾਨ ਪਹੁੰਚ ਗਿਆ ਤੇ ਦੇਖੋ ਤੁਸੀਂ, ਸਮਾਨ ਸਾਡਾ ਆ ਗਿਆ ਆ। ਸਮਾਨ ਗੱਡੀ 'ਚ ਲੋਡ ਹੋ ਰਿਹਾ ਆ। ਦੇਖੋ ਤੁਸੀਂ ਕਿੰਨਾ ਜ਼ਿਆਦਾ ਸਮਾਨ ਆ।
ਆ ਗਿਆ।
ਦੇਖੋ, ਇੰਨੀ ਜ਼ਿਆਦਾ ਸ਼ਾਪਿੰਗ ਹੋ ਗਈ ਆ, ਹਾਫ ਹੋ ਗਈ ਆ, ਹਾਫ ਰਹਿ ਗਈ ਆ, ਕਦੇ ਫੇਰ ਆਉਂਦੇ ਦੁਬਾਰਾ। ਸੋ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ।